ਲਾਇਨਸ ਕਲੱਬ ਸਮਾਣਾ ਐਲੀਟਸ, ਜੋ ਕਿ ਸਮਾਣਾ ਦੇ ਵਿੱਚ ਨਵਾਂ ਕਲੱਬ ਬਣਿਆ ਹੈ, ਉਸ ਵੱਲੋਂ ਅੱਜ ਅਗਰਸੈਨ ਜਯੰਤੀ ਦੇ ਸ਼ੁਭ ਮੌਕੇ ਦੇ ਉੱਤੇ ਪਹਿਲਾ ਖੂਨਦਾਨ ਕੈਂਪ ਅੱਗਰਵਾਲ ਗਊਸ਼ਾਲਾ ਸਮਾਣਾ ਵਿਖੇ ਲਗਾਇਆ ਗਿਆ, ਜਿੱਥੇ ਕਿ ਗਊਸ਼ਾਲਾ ਦੇ ਪ੍ਰਧਾਨ ਅਮਿਤ ਸਿੰਗਲਾ ਜੀ ਅਤੇ ਅੱਗਰਵਾਲ ਧਰਮਸ਼ਾਲਾ ਦੇ ਸਾਬਕਾ ਪ੍ਰਧਾਨ ਜੀਵਨ ਗਰਗ ਜੀ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਇਸ ਮੌਕੇ ਕਲੱਬ ਦੇ ਕੁਝ ਨਵੇਂ ਮੈਂਬਰਾਂ ਨੂੰ ਵੀ ਇਸ ਕਲੱਬ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸਾਰੇ ਹੀ ਨੌਜਵਾਨ ਅ, ਜੋ ਨਵੀਂ ਪੀੜ੍ਹੀ ਹੈ, ਉਸ ਵੱਲੋਂ ਇਸ ਕਲੱਬ ਦੀ ਸਥਾਪਨਾ ਕੀਤੀ ਗਈ ਹੈ ਤੇ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਹਾਂ, ਨਵੀਂ ਟੀਮ ਹੈ, ਪਾਓ ਜੀ ਸਾਰੇ ਦੇ।
ਸਭ ਹੀ ਪਾਓ।
ਪਾਓ ਪਾਓ, ਸਭ ਦੇ ਪਾਓ।
ਓਏ, ਉਹ ਮੋਹਿਤ ਨੂੰ ਕਰੀ ਪ੍ਰਿੰਸੀਪਲ।
ਉਧਰ ਵੀ ਆ।
ਲੜ ਦੋ ਐਵੇਂ ਫਿਰ ਤੁਹਾਡੇ
ਕੋਲ।
ਮੋਹਿਤ ਵੀਰੇ, ਬੇਟੇ ਆਓ।
ਜ਼ਿਲ੍ਹਾ ਪਟਿਆਲਾ, ਰਾਜ ਪੰਜਾਬ। ਅੱਜ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਰਾਸ਼ਟਰੀ ਸਵੈ ਇੱਛਤ ਖੂਨਦਾਨ ਦਿਵਸ ਦੇ ਮੌਕੇ ਤੇ
ਖੂਨਦਾਨ ਦੇ ਮੌਕੇ ਤੇ
ਮੈਂ ਨਿਯਮਿਤ ਤੌਰ ਤੇ ਆਪਣਾ ਖੂਨਦਾਨ ਕਰਨ ਦਾ ਪ੍ਰਣ ਲੈਂਦਾ ਹਾਂ।
ਮੈਂ ਨਿਯਮਿਤ ਤੌਰ ਤੇ ਆਪਣਾ ਖੂਨਦਾਨ ਕਰਨ ਦਾ ਪ੍ਰਣ ਲੈਂਦਾ ਹਾਂ।
ਭਾਰਤ ਵਿੱਚ ਖੂਨ ਦੀ ਲੋੜ ਨੂੰ ਧਿਆਨ ਰੱਖਦੇ ਹੋਏ
ਭਾਰਤ ਵਿੱਚ ਖੂਨ ਦੀ ਲੋੜ ਨੂੰ ਧਿਆਨ ਰੱਖਦੇ
ਆਪਣੇ ਪਰਿਵਾਰ ਮੈਂਬਰਾਂ, ਦੋਸਤਾਂ, ਰਿਸ਼ਤੇਦਾਰਾਂ
ਆਪਣੇ ਪਰਿਵਾਰ
ਮੈਂਬਰਾਂ, ਦੋਸਤਾਂ, ਰਿਸ਼ਤੇਦਾਰਾਂ,
ਸਹਿਯੋਗੀਆਂ ਅਤੇ ਜਨਤਾ ਵਿੱਚ ਨਿਯਮਤ
ਸਹਿਯੋਗੀਆਂ
ਅਤੇ ਜਨਤਾ ਵਿੱਚ ਨਿਯਮਤ ਸਵੈ ਇੱਛਤ
ਸਵੈ ਇੱਛਤ ਬਿਨਾਂ ਭੁਗਤਾਨ ਕੀਤੇ ਖੂਨਦਾਨ ਦੀ ਜ਼ਰੂਰਤ ਨੂੰ ਜਾਗਰੂਕ ਪੈਦਾ ਕਰਨ ਦੀ ਬੀੜਾ ਚੁੱਕਦਾ ਹਾਂ।
ਬੀੜਾ ਚੁੱਕਦਾ।
ਇਸ ਦੇ ਨਾਲ ਮੈਂ ਇਹ ਵੀ ਵਾਅਦਾ ਕਰਦਾ ਹਾਂ, ਜਦੋਂ ਵੀ ਕਿਸੇ ਨੂੰ ਖੂਨ ਦੀ ਲੋੜ ਹੋਵੇਗੀ, ਮੈਂ ਬਿਨਾਂ ਕਿਸੇ ਲਾਲਚ ਅਤੇ ਬਿਨਾਂ ਕਿਸੇ ਭੇਦਭਾਵ ਦੇ ਖੂਨਦਾਨ ਕਰਾਂਗਾ।
ਇਸ ਦੇ ਨਾਲ ਮੈਂ ਇਹ ਵੀ ਵਾਅਦਾ ਕਰਦਾ ਹਾਂ, ਜਦੋਂ ਵੀ ਕਿਸੇ ਨੂੰ ਖੂਨ ਦੀ ਲੋੜ ਹੋਵੇਗੀ, ਮੈਂ ਬਿਨਾਂ ਕਿਸੇ ਲਾਲਚ ਬਿਨਾਂ ਕਿਸੇ ਭੇਦਭਾਵ ਦੇ ਖੂਨਦਾਨ ਕਰਾਂਗਾ।
ਮੈਂ ਅਣਥੱਕ ਯਤਨ ਕਰਾਂਗਾ ਖੂਨ ਦੀ ਕਮੀ ਨੂੰ ਪੂਰਾ ਕਰਨ ਕੀਤਾ ਜਾਵੇ ਅਤੇ ਸਾਡੇ ਆਲੇ ਦੁਆਲੇ ਦੇ ਕੋਈ ਜਾਨ ਨਾ ਜਾਵੇ।
ਮੈਂ ਅਣਥੱਕ ਯਤਨ ਕਰਾਂਗਾ ਖੂਨ ਦੀ ਕਮੀ ਨੂੰ ਕੀਤਾ ਜਾਵੇ
ਜੈ ਹਿੰਦ।
ਜੈ ਹਿੰਦ।
ਜੀ, ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ?
ਅੱਜ ਦਾ ਬਹੁਤ ਵਧੀਆ ਇਹ ਕੈਂਪ, ਬਹੁਤ ਪਵਿੱਤਰ ਦਿਹਾੜਾ ਮਹਾਰਾਜਾ ਅਗਰਸੈਨ ਜਯੰਤੀ ਦੇ ਸ਼ੁਭ ਮੌਕੇ ਦੇ ਉੱਤੇ ਲਾਇਨਸ ਕਲੱਬ ਇਲੀਟ ਵੱਲੋਂ ਇਹ ਕੈਂਪ ਲਗਾਇਆ ਗਿਆ। ਮੈਂ ਲਾਇਨਸ ਕਲੱਬ ਇਲੀਟ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਬਹੁਤ ਸਾਡੇ ਇਹ ਫੈਮਿਲੀ ਦੇ ਬੱਚੇ ਨੇ, ਯੰਗ ਬੱਚੇ ਨੇ, ਇੱਕ ਨਵਾਂ ਜੋਸ਼ ਹੈ, ਨਵਾਂ ਖੂਨ ਹੈ, ਤਾਂ ਬਹੁਤ ਵਧੀਆ ਮੈਨੂੰ ਇਹ ਲੱਗਦਾ ਵੀ ਇਹ ਕਲੱਬ ਬਣਿਆ ਤੇ ਆਉਣ ਵਾਲੇ ਟਾਈਮ 'ਚ ਵੀ ਇਹ ਕਲੱਬ ਸ਼ਹਿਰ ਸਮਾਣੇ ਦੇ ਵਿੱਚ ਸੇਵਾ ਦੇ ਰਸਤੇ ਤੇ ਚੱਲਦਾ ਹੋਇਆ ਸ਼ਹਿਰ ਸਮਾਣੇ ਦੀ ਵੱਡੀ ਸੇਵਾ ਕਰੂਗਾ। ਸਾਡੀ ਤਾਂ ਵਿਸ਼ੇਸ਼ ਬਲੇਸਿੰਗ, ਸਾਥ ਇਹਨਾਂ ਦੇ ਨਾਲ ਹੈ, ਤਾਂ ਮੈਂ ਸਾਰੀ ਟੀਮ ਨੂੰ ਬਹੁਤ ਵਧਾਈ ਦੇਣਾ। ਜੀਵਨਵੀਰ ਜੀ ਇੱਕ ਤਰ੍ਹਾਂ ਦੇ ਇਹਨਾਂ ਦੇ ਐਡਵਾਈਜ਼ਰ ਵੀ ਨੇ, ਇਹਨਾਂ ਦੇ ਸਰਪ੍ਰਸਤ ਵੀ ਨੇ। ਲਾਇਨਸ ਕਲੱਬ ਨੂੰ ਇਹ ਬਹੁਤ ਇੱਕ ਲੰਬੇ ਟਾਈਮ ਤੋਂ ਸੇਧ ਦੇ ਰਹੇ ਨੇ। ਸ਼ਹਿਰ ਸਮਾਣਾ ਦੇ ਵਿੱਚ ਲਾਇਨਸ ਕਲੱਬ ਦਾ ਬਹੁਤ ਵਿਸਤਾਰ ਹੋਇਆ। ਇੱਕ ਵਾਰੀ ਫਿਰ ਲਾਇਨਸ ਕਲੱਬ ਇਲੀਟ ਦੀ ਸਾਰੀ ਟੀਮ ਨੂੰ ਸਾਡੇ ਸਭ ਵੱਲੋਂ ਲੱਖ ਲੱਖ ਵਧਾਈ। ਜੈ ਹਿੰਦ।
ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਤੇ ਲਾਇਨ ਕਲੱਬ ਇਲਾਈਟ ਵੱਲੋਂ ਸਾਡੇ ਬੱਚਿਆਂ ਵੱਲੋਂ ਅੱਜ ਕੈਂਪ ਲਗਾਇਆ ਗਿਆ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾਰਾਜਾ ਅਗਰਸੈਨ ਜਯੰਤੀ ਦੇ ਮੁਬਾਰਕਾਂ ਦਿੰਦਾ ਤੇ ਬੱਚਿਆਂ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਜਿਹੜੇ ਇਹ ਲੋਕ ਭਲਾਈ ਦਾ ਕੰਮ ਕਰਦੇ ਆ ਰਹੇ ਨੇ, ਕਰਦੇ ਰਹਿਣਗੇ, ਕਰ ਰਹੇ ਨੇ। ਮੈਂ ਇਹਨਾਂ ਨੂੰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਾਂਗਾ ਵੀ ਇਸ ਬੱਚੇ ਇਹਨਾਂ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਸ਼ਹਿਰ ਤੇ ਆਪਣੇ ਤੇ ਆਪਣਾ ਆਸ਼ੀਰਵਾਦ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ, ਅੱਜ ਖੂਨਦਾਨ ਕੈਂਪ ਲੱਗਿਆ ਹੈ?
ਅੱਜ ਦਾ ਜਿਹੜਾ ਕੈਂਪ ਹੈ, ਅਲਾਈਟ ਲਾਇਨ ਕਲੱਬ ਇਲਾਈਟ ਸਮਾਣਾ ਵੱਲੋਂ ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਲਗਾਇਆ ਗਿਆ, ਜੋ ਕਿ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਸਮਰਪਿਤ ਹੈ। ਇਹ ਬਹੁਤ ਵਧੀਆ ਉਪਰਾਲਾ ਹੈ ਲਾਇਨ ਕਲੱਬ ਇਲਾਈਟ ਦਾ, ਕਿਉਂਕਿ ਇਹੋ ਜਿਹੇ ਜਿਹੜੇ ਕ- ਕਲੱਬ ਨੇ, ਮਹਾਰਾਜਾ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਦੇ ਉੱਪਰ ਕੈਂਪ ਲਾਉਂਦੇ ਨੇ, ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੇ ਸਾਡੇ ਮਹਾਂਪੁਰਸ਼ ਨੇ, ਉਹਨਾਂ ਦਾ ਇੱਕ ਟੀਚਾ ਹੁੰਦਾ ਵੀ ਸਮਾਜ ਸੇਵਾ, ਵੀ ਲੋਕਾਂ ਨੂੰ ਜੀਵਨ ਦਾਨ ਦੇਣਾ। ਅਗਰਸੈਨ ਜਿਹੜਾ ਪਰਿਵਾਰ ਹਮੇਸ਼ਾ ਤੋਂ ਹੀ ਇਸ ਕੰਮ ਵਿੱਚ ਅੱਗੇ ਰਹਿੰਦਾ ਹੈ, ਚਾਹੇ ਦਾਨ ਦੇ ਪਾਤਰ 'ਚ ਹੋਵੇ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਦਾ ਹੋਵੇ, ਤਾਂ ਪੈਸਾ ਜਾਂ ਖੂਨਦਾਨ ਕੈਂਪ, ਉਹ ਹਮੇਸ਼ਾ ਹੀ ਅੱਗੇ ਰਿਹਾ ਹੈ। ਸਾਨੂੰ ਖੁਸ਼ੀ ਹੈ ਕਿ ਅੱਜ ਉਹਨਾਂ ਨੇ ਬਹੁਤ ਵੱਡਾ ਇੱਕ ਟੀਚਾ ਲੈ ਕੇ ਚੱਲੇ ਨੇ। ਸਾਨੂੰ ਉਮੀਦ ਹੈ ਕਿ ਸੱਤਰ ਅੱਸੀ ਦੇ ਕਰੀਬ ਸਾਡੇ ਯੂਨਿਟ ਥੈਲਾਸੀਮੀਆ ਤੋਂ ਪੀੜਤ ਬੱਚਿਆਂ ਲਈ ਇਲਾਜ ਹੋ ਜਾਣਗੇ ਅਤੇ ਇਹਨਾਂ ਬੱਚਿਆਂ ਲਈ ਜਿਹੜਾ ਜੀਵਨ ਦਾਨ ਹੈ, ਉਹਨਾਂ ਬਚਾਉਣ ਵਿੱਚ ਸਹਾਇਕ ਹੋਣਗੇ। ਮੈਂ ਧੰਨਵਾਦ ਕਰਦਾ ਪੂਰੀ ਟੀਮ ਦਾ, ਸਮਾਣਾ ਨਿਵਾਸੀਆਂ ਦਾ, ਜਿਹੜਾ ਕਿ ਸਾ ਮੈਨੂੰ ਬ- ਵਧੀਆ ਸਹਿਯੋਗ ਦਿੰਦੇ ਨੇ ਅਤੇ ਸਮਾਣੇ ਦੇ ਵਿੱਚ ਤਕਰੀਬਨ ਸਾਨੂੰ ਹਰ ਹਰ ਸਾਲ ਦੇ ਵਿੱਚ ਦੋ ਹਜ਼ਾਰ ਤਿੰਨ ਹਜ਼ਾਰ ਯੂਨਿਟਸ ਅਸੀਂ ਸਮਾਨ ਸਮਾਣੇ ਵਿੱਚ ਇਕੱਠਾ ਕਰਕੇ ਲੈ ਜਾਂਦੇ ਹਾਂ। ਬਹੁਤ ਬਹੁਤ ਧੰਨਵਾਦ ਅਤੇ ਬਹੁਤ ਬਹੁਤ ਧੰਨਵਾਦ ਅ, ਤ- ਵਧਾਈ ਅਗਰਸੈਨ ਜਯੰਤੀ ਦੀ ਪੂਰੇ ਸਮਾਜ ਨੂੰ ਅਤੇ ਪੂਰੇ ਦੇਸ਼ ਵਾਸੀਆਂ ਨੂੰ। ਧੰਨਵਾਦ।
ਜਯੰਤੀ ਕੀ ਜੈ। ਅੱਜ ਅ- ਅਗਰਸੈਨ ਜਯੰਤੀ ਤੇ ਅਸੀਂ ਥੈਲੀਸੀਮੀਆ ਬੱਚਿਆਂ ਦੇ ਵੈਲਫੇਅਰ ਲਈ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਜਿਸ ਵਿੱਚ ਸਾਨੂੰ ਤਾਂ ਅਮਿਤ ਅ, ਜੀਵਨ ਜੀ ਨੇ, ਅਮਿਤ ਅੰਕਲ ਨੇ ਸਾਡਾ ਬਹੁਤ ਸਾਥ ਦਿੱਤਾ।
ਕਿੰਨੇ ਕੁ ਡੋਨੇਸ਼ਨ ਹੋ ਸਕਦਾ ਤੁਹਾਡਾ ਅੱਜ?
ਸਾਡਾ ਅ, ਸਾਡਾ ਮਾਣ ਹੈ ਸੱਤਰ ਪਲੱਸ ਦਾ ਅਸੀਂ ਕਰਾਂਗੇ ਜੀ।
ਓਕੇ।
ਤੁਹਾਡੀ ਜਿਹੜੀ ਟੀਮ ਹੈ, ਸਾਰੀ ਯੰਗ ਟੀਮ ਹੈ, ਤੇ ਯੰਗ ਨੂੰ ਕੀ ਕਹਿਣਾ ਚਾਹੋਗੇ ਖੂਨਦਾਨ ਵਾਸਤੇ? ਇੱਕ ਕੀਮਤੀ ਜੋ ਬਣਾਇਆ ਨਹੀਂ ਜਾ ਸਕਦਾ, ਜੋ ਸਿਰਫ ਦਾਨ ਹੀ ਕੀਤਾ ਜਾ ਸਕਦਾ।
ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਇਹੀ ਬੇਨਤੀ ਕਰਾਂਗਾ ਕਿ ਸਾਰੇ ਅੱਗੇ ਆਉਣ ਤੇ ਬਲੱਡ ਡੋਨੇਟ ਕਰਨ। ਥੈਲੇਸੀਮੀਆ ਇਹੋ ਜਿਹੀ ਬਿਮਾਰੀ ਹੈ ਜਿਨ੍ਹਾਂ ਵਿੱਚ ਬੱਚਿਆਂ ਨੂੰ ਅ, ਖੂਨ ਬਾਰ-ਬਾਰ ਡੋਨੇਸ਼ਨ ਚਾਹੀਦਾ ਹੁੰਦਾ ਹੈ ਕਿ ਉਹਨਾਂ ਦਾ ਬਾਰ-ਬਾਰ ਖੂਨ ਨਿਕਲਦਾ ਰਹਿੰਦਾ ਹੈ। ਤਾਂ ਸ- ਮੈਂ ਇਹੀ ਬੇਨਤੀ ਕਰੂੰ ਕਿ ਇਹਨਾਂ ਬੱਚਿਆਂ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰੋ ਕਿ ਬਲੱਡ ਡੋਨੇਟ ਕਰਦੇ ਰਹੋ ਤੁਸੀਂ ਆਪਣਾ।
ਜਿਵੇਂ ਜੀ, ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਵੱਲੋਂ ਕੈਂਪ ਲਗਾਇਆ ਗਿਆ ਅਗਰਸੈਨ ਜਯੰਤੀ ਤੇ?
ਮਹਾਰਾਜਾ ਅਗਰਸੈਨ ਜੀ ਕੀ ਜੈ। ਅੱਜ ਬੜਾ ਖੁਸ਼ੀ ਦਾ ਦਿਨ ਸਾਡੇ ਮਹਾਰਾਜਾ ਅਗਰਸੈਨ ਜੀ ਜਯੰਤੀ ਦੇ ਮਨਾ ਰਹੇ ਹਾਂ ਤੇ ਅੱਜ ਬੱਚਿਆਂ ਵੱਲੋਂ, ਲਾਇਨ ਕਲੱਬ ਇਲਾਈਟ ਵੱਲੋਂ ਅੱਜ ਇੱਥੇ ਬਲੱਡ ਖੂਨਦਾਨ ਕੈਂਪ ਲਗਾਇਆ ਗਿਆ ਹੈ। ਮੈਂ ਬੱਚਿਆਂ ਨੂੰ ਮੁਬਾਰਕਬਾਦ ਵੀ ਦੇਵਾਂਗਾ। ਸਾਡੇ ਬੱਚੇ ਆਪਣੇ ਸਮਾਣਾ ਸ਼ਹਿਰ ਦੇ ਬੱਚੇ, ਸਾਡੇ ਪਰਿਵਾਰਾਂ ਚੋਂ ਬੱਚੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣਗੇ ਤੇ ਕਰਦੇ ਆ ਰਹੇ ਨੇ, ਪਹਿਲਾਂ ਵੀ ਕਰਦੇ ਆ ਰਹੇ ਨੇ, ਤੇ ਇਹਨਾਂ ਨੂੰ ਆਸ਼ੀਰਵਾਦ ਪਰਮਾਤਮਾ ਵੱਲੋਂ ਮੰਗਾਂਗੇ ਵੀ ਪ੍ਰਵੀਨ ਪਰਮਾਤਮਾ ਇਹਨਾਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ।